ਪੰਜਾਬ ਨੂੰ ਬਰਬਾਦੀ ਦੇ ਰਾਹ ਦੇ ਉੱਤੇ ਅਕਾਲੀ ਦਲ ਲੈ ਕੇ ਆਈ ਹੈ ਤੇ ਹੁਣ ਇਹ ਸਵਾਲ ਚੱਕੇ ਜਾ ਰਹੇ ਨੇ ਤੇ ਅੱਜ ਤੁਸੀਂ ਗੱਲਾਂ ਕਰਦੇ ਹੋ ਕਿ ਭਗਵੰਤ ਮਾਨ ਮਾੜਾ ਹੈ, ਕਰਜ਼ਾ ਸਿਰ ਤੇ ਪੰਜਾਬ ਦੇ ਸਿਰ ਤੇ ਪੰਜਾਬ ਸਰਕਾਰ ਨੇ ਚੜਾਇਆ ਤੇ ਜਿਸ ਨੂੰ ਲੈ ਕੇ ਮੰਤਰੀ ਮੀਤ ਹੇਅਰ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਅਕਾਲੀ ਦਲ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਜੋ ਵੀ ਕਰਜ਼ਾ ਲਿੱਤਾ ਹੈ, ਉਹ ਪੰਜਾਬ ਵਾਸੀਆਂ ਦੇ ਕਾਰਜਾਂ ਦੇ ਲਈ ਲਿੱਤਾ ਹੈ, ਪਰੰਤੂ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਕਰਜ਼ੇ ਲਏ ਗਏ ਨੇ, ਉਹ ਸਿਰਫ ਔਰ ਸਿਰਫ ਆਪਣੇ ਸਵਾਰਥ ਦੇ ਲਈ ਲਏ ਗਏ ਨੇ ਤੇ ਹੁਣ ਤੁਸੀਂ ਉਸ ਟਾਈਮ ਗੱਲ ਕਿਉਂ ਨਹੀਂ ਕੀਤੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ? ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੇ ਪੰਜਾਬੀਆਂ ਦੇ ਨਾਲ ਖੜੇ ਨੇ ਤਾਂ ਤੁਸੀਂ ਕਈ ਸਵਾਲ ਖੜੇ ਕਰ ਰਹੇ ਨੇ ਤੇ ਕਿਉਂ ਪੰਜਾਬ ਦੇ ਸਿਰ ਤੇ ਇੰਨਾ ਕਰਜ਼ਾ ਚੜਾ ਦਿੱਤਾ ਹੈ? ਤੇ ਕਈ ਸਵਾਲ ਹੁਣ ਮੰਤਰੀ ਮੀਤ ਹੇਅਰ ਨੇ ਅਕਾਲੀ ਦਲ ਨੂੰ ਲੈ ਕੇ ਕੀਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਪੰਜਾਬ ਤੇ ਕਰਜ਼ ਚੜ੍ਹਨਾ ਸ਼ੁਰੂ ਹੋਇਆ, ਇਹ ਅਸਲ 'ਚ ਦੇਣ ਹੀ ਤੁਹਾਡੀ ਅਕਾਲੀ ਦਲ ਦੀ ਸਰਕਾਰ ਦੀ ਸੀ। ਤੇ ਉਦੋਂ ਵੱਡੀ ਗੱਲ, ਤੁਸੀਂ ਜੇ ਪੰਜਾਬ ਤੇ ਕਰਜ਼ ਚੜਾਇਆ ਵੀ ਤਾਂ ਇਹ ਨਹੀਂ ਵੀ ਉਹ ਕਰਜ਼ਾ ਲੈ ਕੇ ਤੁਸੀਂ ਕੋਈ ਪੰਜਾਬ ਦੀ ਡਿਵੈਲਪਮੈਂਟ ਕੀਤੀ ਜਾਂ ਪੰਜਾਬ ਦੇ ਲੋਕਾਂ ਨੂੰ ਸਹੂਲਤ ਦਿੱਤੀ। ਕੇਵਲ ਤੇ ਕੇਵਲ ਉਹ ਕਰਜ਼ ਨਾਲ ਤੁਸੀਂ ਆਪ ਦੇ ਜਿਹੜੇ ਕਾਰੋਬਾਰੀ ਆ, ਉਹੀ ਜਿਹੜੇ ਖੜੇ ਕੀਤੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਸਾਲ ਹੋਏ ਆ ਤੇ ਤੁਸੀਂ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੰਮ ਕੀਤੇ ਤੇ ਤੁਹਾਡੇ ਦਸ ਸਾਲਾਂ ਦੇ ਕਾਰਜਕਾਲ 'ਚ ਕਿੰਨੇ ਕੰਮ ਹੋਏ, ਤੁਸੀਂ ਕਿਸੇ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ। ਆ ਹੁਣ ਅਸੀਂ ਪਿੰਡਾਂ 'ਚੋਂ ਅੱਜ ਮੈਂ ਹੋ ਕੇ ਆਇਆ, ਇਹ ਲੋਕ ਆਮ ਗੱਲਾਂ ਕਰਦੇ ਆ। ਅੱਜ ਮੈਂ ਇੱਥੇ ਕੱਟੂ ਗਿਆ, ਉਹ ਕਹਿੰਦੇ ਜੀ ਸਾਡੇ ਤੇਰਾਂ ਤੇਰਾਂ ਬਾਰਾਂ ਬਾਰਾਂ ਘੰਟੇ ਜਿਹੜੀ ਲਾਈਟ ਹੈ ਉਹ ਆ ਰਹੀ ਹੈ। ਉਹੀ ਖੰਭੇ, ਉਹੀ ਤਾਰਾਂ, ਤੁਹਾਡੀ ਸਰਕਾਰ ਵੇਲੇ ਲਾਈਟ ਕਿਉਂ ਨਹੀਂ ਸੀ ਆਉਂਦੀ, ਹੁਣ ਕਿੱਦਾਂ ਆ ਰਹੀ ਹੈ? ਆਈ ਨਹਿਰੀ ਪਾਣੀ ਦੀ ਹਰ ਪਿੰਡ ਦੀ ਸਾਥੇ ਚਰਚਾ, ਹਜ਼ਾਰਾਂ ਇਦਾਂ ਦੇ ਪਿੰਡ ਨੇ ਜਿੱਥੇ ਪਹਿਲੀ ਵਾਰੀ ਨਹਿਰੀ ਪਾਣੀ ਆਇਆ, ਹਜ਼ਾਰਾਂ ਕਰੋੜ ਰੁਪਈਆ ਪਾਈਪਲਾਈਨਾਂ ਤੇ ਖਾਲਾਂ ਤੇ ਜਿਹੜਾ ਲੱਗ ਰਿਹਾ, ਤੇ ਤੁਹਾਡੇ ਵੇਲੇ ਪੈਸਾ ਕਿਉਂ ਨਹੀਂ ਸੀ ਆਉਂਦਾ? ਆਈ ਪੰਜਾਬ ਦੇ ਕਿੰਨੇ ਇਦਾਂ ਦੇ ਸਕੂਲ ਹੈ ਜਿੱਥੇ ਛੱਤਾਂ ਚੋਂਦੀਆਂ ਸੀ, ਬੈਠਣ ਲਈ ਕਮਰੇ ਨਹੀਂ ਸੀ, ਬੈਂਚ ਨਹੀਂ ਸੀ। ਢਾਈ ਸੌ ਤਾਂ ਇਦਾਂ ਦਾ ਸਕੂਲ ਸੀ ਜਿਨ੍ਹਾਂ ਦੀ ਚਾਰ ਦੀਵਾਰੀ ਨਹੀਂ ਸੀ। ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦੇ ਸਕੂਲਾਂ ਤੇ ਲੱਗਿਆ, ਸਰਕਾਰੀ ਨੌਕਰੀਆਂ ਦਿੱਤੀਆਂ। ਇਹ ਚੈਲੰਜ ਹੈ, ਤੁਸੀਂ ਪਿਛਲੇ ਪੱਚੀ ਸਾਲ ਦਾ, ਤੀਹ ਸਾਲ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ, ਕਿਸੇ ਸਰਕਾਰ 'ਚ ਬਾਰਾਂ ਹਜ਼ਾਰ ਸਰਕਾਰੀ ਨੌਕਰੀ, ਕਿਸੇ ਸਰਕਾਰ 'ਚ ਪੰਦਰਾਂ ਹਜ਼ਾਰ ਸਰਕਾਰੀ ਨੌਕਰੀ। ਉਹ ਵੀ ਕਦੋਂ ਦਿੰਦੇ ਸੀ? ਜਦੋਂ ਲਾਸਟ ਈਅਰ ਹੁੰਦਾ ਸੀ ਵੋਟਾਂ ਪੈਣ ਵਾਲੀਆਂ। ਜੇ ਸਤਾਰਾਂ ਦੀਆਂ ਵੋਟਾਂ ਤਾਂ ਸੋਲਾਂ 'ਚ ਨੌਕਰੀਆਂ ਦੇਣ ਲੱਗਦੇ ਸੀ, ਜੇ ਬਾਰਾਂ 'ਚ ਵੋਟਾਂ ਪੈਣੀਆਂ ਨੇ, ਸਰਕਾਰ ਬਦਲਣੀ ਹੈ, ਤਾਂ ਗਿਆਰਾਂ 'ਚ ਨੌਕਰੀਆਂ ਦੇਣ ਲੱਗਦੇ ਸੀ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਤਿੰਨ ਸਾਲ 'ਚ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀ ਹੈ ਜਿਹੜੀ ਸੂਬਾ ਸਰਕਾਰ ਨੇ ਦਿੱਤੀ ਹੈ। ਸੋ ਇਹਦੇ ਕਿੰਨਾ ਇਦਾਂ ਦੇ ਜਿਹੜੇ ਕੰਮ ਹੈ ਜਿਹੜੇ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏ ਆ। ਤੁਸੀਂ ਪਿੰਡਾਂ ਜਾ ਕੇ ਦੇਖੋ, ਇੰਨੇ ਸਾਲਾਂ ਤੋਂ ਛੱਪੜਾਂ ਦੀ ਸਫਾਈ ਨਹੀਂ ਸੀ ਹੋਈ। ਆ ਸਾਡੇ ਤੁਸੀਂ ਇਲਾਕੇ 'ਚ ਇੱਥੇ ਦੇਖੋ ਵੀ ਕਿੰਨੇ ਤਾਂ ਅਸੀਂ ਥਾਪਰ ਮਾਡਲ ਬਣਾਏ ਆ, ਛੱਪੜਾਂ ਦੀ ਸਫਾਈ ਪਹਿਲੀ ਵਾਰ ਹੋ ਰਹੀ ਹੈ, ਗਰਾਊਂਡ ਪਿੰਡਾਂ ਦੇ ਵਿੱਚ ਬਣ ਰਹੇ ਆ। ਤੁਸੀਂ ਗਰਾਊਂਡ ਕਾਊਂਟ ਕਰ ਲਓ, ਛੱਪੜਾਂ ਦੀ ਸਫਾਈ ਕਾਊਂਟ ਕਰ ਲਓ, ਹਜ਼ਾਰਾਂ ਕਰੋੜ ਦੇ ਕੰਮ ਨੇ ਜਿਹੜੇ ਪਹਿਲੀ ਵਾਰੀ ਸੂਬਾ ਸਰਕਾਰ 'ਚ ਹੋਏ ਆ। ਆ ਟੋਲ ਪਲਾਜ਼ੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੰਦ ਹੋਏ। ਜੇ ਤੁਸੀਂ ਚੰਗੇ ਸੀ ਤਾਂ ਤੁਹਾਡੇ ਵੇਲੇ ਇੱਕ ਵੀ ਟੋਲ ਪਲਾਜ਼ਾ ਪੰਜਾਬ 'ਚੋਂ ਕਿਉਂ ਨਹੀਂ ਬੰਦ ਹੋਇਆ?
ਹੁਣ ਕਿਵੇਂ ਬੰਦ ਹੋ ਗਏ? ਜੇ ਸਾਰੇ ਕੰਮ, ਮੈਂ ਚੈਲੰਜ ਕਰਦਾ, ਤੁਸੀਂ ਬਿਜਲੀ ਦਾ, ਪਾਣੀ ਦਾ, ਨੌਕਰੀਆਂ ਦਾ, ਇਹ ਕਿਸੇ ਚੀਜ਼ ਦਾ ਕਿਤੇ ਵੀ ਕੰਪੈਰੀਜ਼ਨ ਕਰ ਲਓ, ਕਿਉਂਕਿ ਇਹ ਚੀਜ਼ਾਂ ਫੈਕਟ ਤੇ ਆ, ਡਾਟਾ ਹੈਗਾ ਸਾਰਾ ਕਿ ਤੁਹਾਡੇ ਵੇਲੇ ਕਿੰਨੀਆਂ ਹੋਈਆਂ ਤੇ ਸਾਡੇ ਵੇਲੇ ਕਿੰਨੀਆਂ ਹੋਈਆਂ। ਤੇ ਬਾਕੀ ਰਹੀ ਗੱਲ ਜਿਹੜੀ ਸਟੇਟ ਦੀ ਕਿਸੇ ਦੀ ਵੀ ਪ੍ਰਾਪਤੀ ਦਾ ਪਤਾ ਲੱਗਦਾ ਵੀ ਸੂਬੇ ਦੀ ਕਮਾਈ ਕਿੰਨੀ ਵੱਧ ਰਹੀ ਹੈ, ਕਿਉਂਕਿ ਜਿੰਨੀ ਕਮਾਈ ਵਧੂਗੀ ਓਨਾ ਹੀ ਪੈਸਾ ਜਿਹੜਾ ਲੋਕਾਂ ਤੇ ਲੱਗੂਗਾ। ਇਹ ਵੀ ਚੈਲੰਜ ਹੈ ਕਿ ਜਿੰਨੀ ਕਮਾਈ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਧੀ ਹੈ ਪਿਛਲੇ ਤਿੰਨ ਸਾਲਾਂ 'ਚ, ਨਾ ਤੁਹਾਡੇ ਵੇਲੇ ਵਧੀ ਨਾ ਕਾਂਗਰਸ ਵੇਲੇ ਵਧੀ।